ਭਾਜਪਾ ਆਗੂ ਤਰਨਜੀਤ ਸਿੰਘ ਸੰਧੂ ਸਮੁੰਦਰੀ ਨੇ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਮੱਥਾ ਟੇਕਿਆ। ਉਹਨਾਂ ਦੇ ਨਾਲ ਸਚਿਨ ਰਾਮਵਾਨੀ, ਗੁਰਕੀਰਤ ਢਿੱਲੋਂ, ਪਰਵਿੰਦਰ ਸੰਧੂ ਸਨ ਅਤੇ ਉਹਨਾਂ ਕਿਹਾ ਕਿ ਜਦੋਂ ਵੀ ਉਹ ਦਿੱਲੀ ਤੋਂ ਅੰਮ੍ਰਿਤਸਰ ਆਉਂਦੇ ਹਨ ਤਾਂ ਉਹ ਦੁਰਗਿਆਣਾ ਮੰਦਿਰ ਵਿਖੇ ਜ਼ਰੂਰ ਮੱਥਾ ਟੇਕਦੇ ਹਨ। ਇਸ ਮੌਕੇ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲక్ష్ਮੀ ਕਾਂਤਾ ਚਾਵਲਾ, ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ ਨੇ ਉਹਨਾਂ ਨੂੰ ਸਨਮਾਨਿਤ ਕੀਤਾ।
ਅੱਜ ਮੱਥਾ ਟੇਕਣ ਆਏ ਆ ਜੀ। ਬਚਪਨ ਤੋਂ ਦਰਬਾਰ ਸਾਹਿਬ ਦੁਰਗਿਆਣਾ ਮੰਦਿਰ ਤੋਂ ਤਾਕਤ ਸ਼ਕਤੀ ਲੈਂਦੇ ਆ। ਆਪਣੇ ਸ਼ਹਿਰ ਲਈ ਅਸੀਂ ਡਿਵੈਲਪਮੈਂਟ ਓਰੀਐਂਟਡ ਫੋਕਸ ਰੱਖੀਏ ਤੇ ਅਸੀਂ ਵਿਕਸਿਤ ਅੰਮ੍ਰਿਤਸਰ 'ਚ ਕਈ ਪ੍ਰੋਜੈਕਟਸ ਆਲਰੇਡੀ ਇੰਪਲੀਮੈਂਟੇਸ਼ਨ ਸਟੇਜ 'ਚ ਹੈ। ਆਈਆਈਐਮ ਅੰਮ੍ਰਿਤਸਰ ਦੇ ਨਾਲ ਵਿਕਸਿਤ ਅੰਮ੍ਰਿਤਸਰ ਦਾ ਐਮਓਯੂ ਸਾਈਨ ਹੋਇਆ। ਇੱਕ ਕਰੋੜ ਰੁਪਈਆ ਆਲਰੇਡੀ ਆਈਆਈਐਮ ਕੋਲ ਪਹੁੰਚ ਗਿਆ ਆ। ਇਹਦੇ ਨਾਲ ਜਿਹੜੇ ਅੰਮ੍ਰਿਤਸਰ ਦੇ ਬੱਚੇ ਨੇ, ਯੂਥ ਹੈ, ਉਹ ਸਟਾਰਟਅਪਸ 'ਚ, ਜਿਹੜੀ ਨਸ਼ਾ ਰੀਹੈਬਿਲਿਟੇਸ਼ਨ ਤੇ ਸਫਾਈ ਦੇ, ਇਹ ਤਿੰਨ ਚੀਜ਼ਾਂ 'ਚ ਯੂਟਿਲਾਈਜ਼ ਹੋਏ।
ਸੰਧੂ ਸਾਹਿਬ ਆਏ ਆ, ਇਸ ਕਾਰਨ ਇਹਨਾਂ ਨੂੰ ਵਧਾਈ। ਦੇਖੋ, ਇੱਥੇ ਹਰ ਲੀਡਰ ਆਂਦਾ ਇਲੈਕਸ਼ਨ ਹੋਣ ਖਾਸ ਕਰ ਉਦੋਂ, ਪਰ ਸੰਧੂ ਸਾਹਿਬ ਬਾਰੇ ਮੈਂ ਤੁਹਾਨੂੰ ਹਰ ਵਾਰੀ ਕਹਿਣਾ ਜੀ, ਇੱਕ ਬੜੀ ਵੱਡੀ ਖਾਸੀਅਤ, ਇਹਨਾਂ ਨੇ ਇਲੈਕਸ਼ਨ ਤੋਂ ਪਹਿਲੋਂ ਵੀ ਆਉਂਦੇ ਸੀ। ਇਲੈਕਸ਼ਨ ਜਦੋਂ ਸ਼ੁਰੂ ਹੋਇਆ, ਇਹਨਾਂ ਨੇ ਉਦੋਂ ਵੀ ਕਿਹਾ ਕਿ ਮੈਂ ਬਚਪਨ ਦਾ ਮੇਰਾ ਜੰਮਪਲ ਆ, ਮੈਂ ਇੱਥੇ ਬਚਪਨ ਤੋਂ ਆ ਰਿਹਾ। ਇੱਕ ਚੀਜ਼ ਆ, ਭਾਵੇਂ ਇਲੈਕਸ਼ਨ ਹਾਰ ਗਏ, ਲੋਕਾਂ ਨੇ ਵੋਟਾਂ ਨਹੀਂ ਪਾਈਆਂ, ਜਿੰਨੇ ਵਾਰੀ ਉਹ ਮਹੀਨੇ ਮਗਰੋਂ ਆਉਣ, ਪੰਦਰਾਂ ਦਿਨਾਂ ਬਾਅਦ ਉਹ ਬਾਹਰੋਂ ਪਹਿਲੋਂ ਮੰਦਰ ਨੂੰ ਜ਼ਰੂਰ ਮੱਥਾ ਟੇਕਣ ਆਉਂਦੇ ਆ।